ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਤੇ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਗੁਲਿੰਡ, ਜਿੱਥੇ ਕਿ ਸਰਬਸੰਮਤੀ ਦੇ ਨਾਲ ਇੱਕ ਹੀ ਪਰਿਵਾਰ ਦੇ ਕੋਲ ਪੰਜਵੀਂ ਵਾਰ ਸਰਪੰਚੀ ਆਈ ਹੈ। ਕਹਿ ਸਕਦੇ ਹਾਂ ਪੰਜਾਬ ਦੇ ਵਿੱਚੋਂ ਗਿਣਵਾਂ ਚੁਣਵਾਂ ਮਾਮਲਾ ਹੋਵੇਗਾ। ਤੇ ਇਸੇ ਤਰ੍ਹਾਂ ਆਪਾਂ ਅੱਜ ਇਸ ਪਰਿਵਾਰ ਦੇ ਨਾਲ, ਜਿਨ੍ਹਾਂ ਕੋਲ ਇਹ ਪੰਜਵੀਂ ਵਾਰ ਸਰਪੰਚੀ ਆਈ ਹੈ, ਆਪਾਂ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਮੈਡਮ ਸੁਖਵਿੰਦਰ ਕੌਰ ਜੀ, ਜੋ ਕਿ ਸਰਬਸੰਮਤੀ ਦੇ ਨਾਲ ਪਿੰਡ ਦੇ ਸਰਪੰਚ ਚੁਣੇ ਗਏ ਹਨ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਹਾਂਜੀ ਭੈਣ ਜੀ, ਆਪਾਂ ਇਹ ਪੁੱਛਣਾ ਚਾਹਾਂਗੇ ਕਿ ਇੱਦਾਂ ਦੀ ਕਿਹੜੀ ਅਜਿਹੀ ਗੱਲ ਸੀਗੀ ਜਿਹੜਾ ਕਿ ਲੋਕਾਂ ਨੇ ਅੱਜ ਦੇ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿਹਦੇ ਵਿੱਚ ਬੜੀ ਭੱਜ ਦੌੜ ਆ, ਲੋਕ ਇੰਨਾ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ, ਤੁਹਾਡੇ ਉੱਤੇ ਫਿਰ ਵਿਸ਼ਵਾਸ ਕੀਤਾ ਤੇ ਤੁਹਾਨੂੰ ਸਰਪੰਚੀ ਲਈ ਸਰਬਸੰਮਤੀ ਕੀਤੀ ਹੈਗੀ?
ਭਾਜੀ, ਜਿੱਦਾਂ ਹੁਣ ਪਿੰਡ ਦੇ ਵਿਕਾਸ ਸੀ, ਸਾਰੇ ਪਿੰਡ ਦੀਆਂ ਸਮੱਸਿਆਵਾਂ ਸੀ, ਸਾਰੇ ਕੰਮਾਂ ਦੇ ਕਾਰਜ ਪੂਰੇ ਕੀਤੇ ਗਏ, ਤਾਂ ਕਰਕੇ ਲੋਕਾਂ ਨੇ ਸਾਡੇ 'ਤੇ ਸਾਰਾ ਵਿਸ਼ਵਾਸ ਕੀਤਾ ਅਤੇ ਦੁਬਾਰਾ ਵੀ ਕੰਮ ਕਰਨ ਦਾ ਮੌਕਾ ਦਿੱਤਾ ਸਾਨੂੰ।
ਜੀ, ਤੇ ਜਿਹੜਾ ਇਹ ਤੁਸੀਂ ਜਿਹੜਾ ਲੇਡੀ ਦੇ ਤੌਰ 'ਤੇ ਸੀਟ ਸੀਗੀ, ਇਹ ਤੁਸੀਂ ਖੁਦ ਕਿੰਨਵੀਂ ਵਾਰ ਸਰਪੰਚ ਬਣੇ ਹੈਗੇ ਆ?
ਮੈਂ ਦੂਜੀ ਵਾਰ ਬਣੀ। ਸਾਡੇ ਬਜ਼ੁਰਗਾਂ ਤੋਂ ਚੱਲੀ ਆ ਰਹੀ, ਸਾਡੇ ਸਰਪੰਚ ਹੀ ਪਹਿਲਾਂ ਉਹ ਸੀਗੇ, ਫਿਰ ਸਾਡੇ ਘਰ ਵਾਲੇ, ਫਿਰ ਅਸੀਂ ਹੋਏ, ਹੁਣ ਦੁਬਾਰਾ ਫਿਰ ਹੋਏ।
ਦੋਸਤੋ, ਜਿੱਦਾਂ ਤੁਸੀਂ ਵੀਡੀਓ 'ਚ ਦੇਖਿਆ ਵੀ ਹੋਣਾ ਕਿ ਪਿੰਡ ਵਾਸੀਆਂ ਨੇ ਜਿਹੜਾ ਇਹਨਾਂ ਨੂੰ ਲੈ ਕੇ ਇੱਕ ਬੜਾ ਉਤਸ਼ਾਹ ਸੀਗਾ। ਹੁਣ ਵੀ ਤੁਸੀਂ ਦੇਖਿਆ ਹੋਣਾ, ਜਿਹੜੇ ਪਿੰਡ ਦੇ ਘੱਟੋ ਘੱਟ 250-300 ਜਿਹੜੇ ਸੀਗੇ ਲੋਕ, ਉਹ ਇਕੱਠੇ ਹੋ ਕੇ ਇਹਨਾਂ ਦਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕਰਦੇ ਹੋਏ ਪਹੁੰਚੇ ਆ। ਤੇ ਮੈਂ ਹੁਣ ਗੱਲ ਕਰਾਂਗੇ ਸਰਪੰਚ ਜਿਹੜੇ ਸਾਬਕਾ ਰਹੇ ਆ ਤੇ ਇਸ ਪਰਿਵਾਰ ਦੇ ਗੁਰਬਚਨ ਸਿੰਘ ਜੀ। ਗੁਰਬਚਨ ਸਿੰਘ ਜੀ, ਇਹ ਬੜਾ ਵਧੀਆ ਇੱਕ ਲੋਕਾਂ ਲਈ ਮਿਸਾਲ ਹੈਗੀ ਕਾਇਮ ਕੀਤੀ ਤੁਸੀਂ, ਪੰਜਵੀਂ ਵਾਰ ਜਿਹੜਾ ਸਰਪੰਚ ਬਣਨਾ, ਇਹਦੇ ਪਿੱਛੇ ਮੁੱਖ ਕਾਰਨ ਤੁਸੀਂ ਕੀ ਸਮਝਦੇ ਆ?
ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਪਹਿਲਾਂ ਧੰਨਵਾਦ ਆ ਜੀ, ਤੁਸੀਂ ਸਾਡੇ ਇੱਥੇ ਨਗਰ 'ਚ ਪਧਾਰੇ ਆ। ਜਿਹੜਾ ਤੁਸੀਂ ਸਵਾਲ ਕੀਤਾ ਕਿ ਇਸ ਦਾ ਇਹ ਜਵਾਬ ਹੈ ਕਿ ਇਹ ਨਗਰ ਵਾਸੀਆਂ ਦਾ ਸਾਡੇ ਪ੍ਰਤੀ ਵਿਸ਼ਵਾਸ ਅਤੇ ਪਿਆਰ ਆ ਕਿ ਉਹਨਾਂ ਨੇ ਜੋ ਅਸੀਂ ਪਿਛਲੇ 15 ਸਾਲਾਂ ਤੋਂ ਲਗਾਤਾਰ ਪਿੰਡ ਦੇ ਵਿਕਾਸ ਲਈ ਕੰਮ ਕੀਤੇ ਸੀਗੇ, ਪਿੰਡ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਅਤੇ ਲੋਕਾਂ ਦਾ ਜਿਹੜੀਆਂ ਆਪਸੀ ਭਾਈਚਾਰਾ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਅਤੇ ਉਹਨਾਂ ਨੂੰ ਕਬੂਲਦੇ ਹੋਏ ਲੋਕਾਂ ਨੇ ਕਿ ਸਾਨੂੰ ਫਿਰ ਤੀਜੀ ਵਾਰੀ ਸਰਬਸੰਮਤੀ ਨਾਲ ਚੁਣ ਕੇ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਗੁਰਬਚਨ ਸਿੰਘ ਜੀ, ਇਹ ਜਿਹੜੀ ਸਰਪੰਚੀ ਹੈ, ਤੁਹਾਡੇ ਪਰਿਵਾਰ ਵਿੱਚ ਪਹਿਲੀ ਵਾਰੀ ਸਰਪੰਚ ਕੌਣ ਬਣਿਆ ਸੀਗਾ ਜੀ?
ਦੇਖੋ ਜੀ, ਸਭ ਨਾਲੋਂ ਪਹਿਲਾਂ ਮੇਰੇ ਪਿਤਾ ਜੀ ਸਰਦਾਰ ਰਤਨ ਸਿੰਘ ਜੀ 1993 ਵਿੱਚ ਸਰਪੰਚ ਬਣੇ ਸੀਗੇ, ਪਰ ਅਨਫੋਰਚੂਨੇਟਲੀ ਉਹਨਾਂ ਦੀ ਥੋੜ੍ਹੇ ਚਿਰ ਬਾਅਦ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਤੋਂ ਬਾਅਦ ਫਿਰ ਪਿੰਡ ਵਾਸੀਆਂ ਨੇ ਮੇਰੇ 'ਤੇ ਇੱਕ ਵਾਰੀ ਪਹਿਲੀ ਵਾਰੀ ਵਿਸ਼ਵਾਸ ਜਤਾ ਕੇ ਮੈਨੂੰ ਬਹੁਤ ਛੋਟੀ ਉਮਰ ਵਿੱਚ, 21 ਸਾਲ ਦੀ ਉਮਰ ਵਿੱਚ ਮੈਨੂੰ ਸਰਪੰਚ ਪਿੰਡ ਦਾ ਚੁਣ ਲਿਆ ਸੀਗਾ ਵੋਟਾਂ ਨਾਲ। ਤੇ ਉਸ ਤੋਂ ਬਾਅਦ ਫਿਰ ਲਗਾਤਾਰ ਸਾਨੂੰ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਤਾਂ ਜਿਹੜਾ ਕਿ ਅਸੀਂ ਲਗਾਤਾਰ ਪਿੰਡ ਦੀਆਂ ਲੋਕਾਂ ਦੇ ਪਿਆਰ ਨਾਲ ਅਸੀਂ ਜਿਹੜਾ ਹੈਗਾ ਉਹ ਸੇਵਾ ਨਿਭਾਉਂਦੇ ਆ ਰਹੇ ਹਾਂ।
ਗੁਰਬਚਨ ਸਿੰਘ ਜੀ, ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਇੱਕ ਕਹਿੰਦੇ ਪਰਿਵਾਰ ਨੂੰ ਵੀ ਜਿਹੜਾ ਇਕੱਠਾ ਰੱਖਣਾ ਬੜਾ ਔਖਾ ਹੈ, ਖੁਸ਼ ਰੱਖਣਾ ਬੜਾ ਔਖਾ ਹੈ, ਜਿਹੜਾ ਪਰਿਵਾਰ ਦਾ ਮੁਖੀ ਹੁੰਦਾ। ਤੇ ਤੁਸੀਂ ਜਿਹੜਾ ਤੁਹਾਡੇ ਪਰਿਵਾਰ ਨੇ ਜਿਹੜਾ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਜਿਹੜਾ ਪਿੰਡ ਵਾਸੀਆਂ ਦੇ ਨਾਲ ਇਹੋ ਜਿਹਾ ਕਿਹੜਾ ਤਾਲਮੇਲ ਬਿਠਾਇਆ ਜਿਹਦੇ ਨਾਲ ਲੋਕ ਅੱਜ ਵੀ ਤੁਹਾਡੇ ਤੇ ਦੋ ਦਹਾਕਿਆਂ ਬਾਅਦ ਵੀ ਵਿਸ਼ਵਾਸ ਸਰਬਸੰਮਤੀ ਤੱਕ ਦਾ ਕਰ ਰਹੇ ਆ?
ਦੇਖੋ ਜੀ, ਸਭ ਨਾਲੋਂ ਪਹਿਲਾਂ ਤਾਂ ਮੇਰੀ ਸਾਡੇ ਪਰਿਵਾਰ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਪਿੰਡ ਵਿੱਚ ਕੋਈ ਲੜਾਈ ਝਗੜਾ ਜਿਹੜਾ ਹੈਗਾ ਉਹ ਨਾ ਹੋਵੇ। ਅਗਰ ਕੋਈ ਲੜਾਈ ਝਗੜਾ ਹੁੰਦਾ ਤਾਂ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਦੋਨਾਂ ਧਿਰਾਂ ਨੂੰ ਸਮਝਾ ਕੇ ਉਹਨਾਂ ਦਾ ਨਿਪਟਾਰਾ ਇੱਥੇ ਕੀਤਾ ਜਾਵੇ। ਮੇਰੀ ਇਹੀ ਕੋਸ਼ਿਸ਼, ਮੈਂ ਤਾਂ ਇੱਥੋਂ ਤੱਕ ਵੀ ਆ ਕਿ ਉਹ ਝਗੜਾ ਹੋਣ ਦੇ ਅਗਰ ਮੇਰੇ ਤੋਂ ਕੋਈ ਆਉਂਦਾ ਵੀ ਆ ਤਾਂ ਮੈਂ ਬਹੁਤ ਘੱਟ ਉਹਨਾਂ ਨੂੰ ਪੰਚਾਇਤ ਵਿੱਚ ਬੁਲਾਉਂਦਾ ਅਤੇ ਉਹਨਾਂ ਨੂੰ ਇਹੀ ਕਹਿੰਦਾ, ਯਾਰ ਤੁਸੀਂ ਆਪਣੇ ਘਰ ਜਾਓ, ਮੈਂ ਆਉਂਦਾ। ਮੈਂ ਦੋਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਸਮਝਾ ਕੇ, ਫਿਰ ਮੈਂ ਉਹਨਾਂ ਨੂੰ ਦੋਨਾਂ ਧਿਰਾਂ ਨੂੰ ਪਹਿਲਾਂ ਸਮਝਾ ਕੇ, ਉਹਨਾਂ ਨੂੰ ਰਾਜ਼ੀ ਕਰਕੇ ਫਿਰ ਹੀ ਆਪਣੇ ਕੋਲ ਇਕੱਠੇ ਕਰਦਾ। ਅਤੇ ਇਸ ਕਰਕੇ ਉਹਨਾਂ ਦਾ ਰਾਜ਼ੀਨਾਮਾ ਕਰਾ ਕੇ ਮੈਂ ਤੋਰਦਾ। ਮਤਲਬ ਕਦੀ ਵੀ ਮੈਂ ਇਸ ਪਾਸੇ ਨਹੀਂ ਗਿਆ ਵੀ ਇਹਨਾਂ ਨੂੰ ਥਾਣੇ ਤੋਰਾਂ। ਇਹੀ ਮੈਂ ਸਮਝਦਾ ਹਾਂ ਕਿ ਲੋਕਾਂ ਨੇ ਇਸ ਚੀਜ਼ ਨੂੰ ਮੈਨੂੰ ਮੁੱਖ ਰੱਖਿਆ। ਦੂਜਾ ਵੀ ਪਿੰਡ ਦੇ ਜੋ ਵਿਕਾਸ ਸੀ, ਮੇਰੇ ਪਿੰਡ ਦੇ ਜਿਹੜੇ ਲੋਕ ਆ ਬੜੇ ਪੜ੍ਹੇ ਲਿਖੇ ਅਤੇ ਅਗਾਂਹ ਵਧੂ ਆ, ਉਹਨਾਂ ਨੇ ਮੈਨੂੰ ਹਮੇਸ਼ਾ ਬੜਾ ਸਹਿਯੋਗ ਦਿੱਤਾ ਅਤੇ ਉਹਨਾਂ ਦੇ ਸਹਿਯੋਗ ਨਾਲ ਮੈਂ ਇੱਥੇ ਤੱਕ ਪਹੁੰਚਿਆ। ਕਦੀ ਵੀ ਉਹਨਾਂ ਨੇ ਮੈਨੂੰ ਯਾਨੀ ਕਿ ਗਲਤ ਸਲਾਹ ਨਹੀਂ ਦਿੱਤੀ। ਜੋ ਵੀ ਉਹਨਾਂ ਦੀ ਸਲਾਹ ਹੁੰਦੀ, ਉਹਨਾਂ ਨੂੰ ਮੁੱਖ ਰੱਖ ਕੇ ਹੀ ਮੈਂ ਕੰਮ ਕਰਦਾ। ਤਾਂ ਹੀ ਮੈਨੂੰ ਉਹਨਾਂ ਨੇ ਇੱਕ ਵਾਰੀ ਫਿਰ ਜਿਹੜਾ ਹੈਗਾ ਪਿੰਡ ਦੀ ਸਾਡੇ ਪਰਿਵਾਰ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਕਿ ਅਸੀਂ ਉਹਨਾਂ ਦੀ ਆਸਾਂ 'ਤੇ ਖਰੇ ਉਤਰਾਂਗੇ।
ਇੱਕ ਗੁਰਬਚਨ ਸਿੰਘ ਜੀ, ਜਿੱਦਾਂ ਤੁਸੀਂ ਦੇਖਦੇ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਅੱਜ ਵੀ ਸਮੱਸਿਆਵਾਂ ਆਉਂਦੀ, ਭਾਵੇਂ ਮੇਰੇ ਪਿੰਡ ਦੀ ਆ, ਭਾਵੇਂ ਲੋਕਾਂ ਦੇ ਪਿੰਡਾਂ ਦੀ ਆ, ਉਹ ਗਲੀਆਂ ਨਾਲੀਆਂ ਦੀਆਂ ਸਮੱਸਿਆਵਾਂ ਬੜੀ ਵੱਡੀ ਆ ਕਿ ਪਾਣੀ ਦੇ ਨਿਕਾਸ ਦੀ ਹੁੰਦੀ ਆ, ਤੇ ਇਹਦੇ ਵਿੱਚ ਜਿਹੜਾ ਤੁਹਾਡਾ ਕੀ ਯੋਗਦਾਨ ਰਿਹਾ ਹੈਗਾ?
ਦੇਖੋ ਜੀ, ਵੀ ਜਿਹੜਾ ਗੰਦੇ ਪਾਣੀ ਤੇ ਗਲੀਆਂ ਨਾਲੇ ਦਾ ਮਸਲਾ ਹੈਗਾ, ਸਾਡੇ ਪਿੰਡ ਵੀ ਬੜਾ ਗੰਭੀਰ ਸੀਗਾ। ਸੰਨ 13 ਤੋਂ ਲੈ ਕੇ 13 ਤੋਂ 18 ਦੀ ਟੈਨਿਓਰ ਵਿੱਚ ਮੈਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਪਿੰਡ ਵਾਸੀਆਂ ਦੀ ਸਲਾਹ ਨਾਲ ਵੀ ਜਿੰਨੀਆਂ ਵੀ ਮੇਰੇ ਪਿੰਡ ਦੀਆਂ ਗੰਦੇ ਪਾਣੀ ਦੀਆਂ ਨਾਲੀਆਂ ਸੀਗੀਆਂ, ਉਹ ਮੈਂ ਸਾਰੀਆਂ ਅੰਡਰਗਰਾਊਂਡ ਕਰ ਦਿੱਤੀਆਂ ਪਾਈਪਲਾਈਨ ਪਾ ਕੇ। ਮੇਰੇ ਪਿੰਡ ਦੇ ਵਿੱਚ ਤੁਹਾਨੂੰ ਕੋਈ ਵੀ ਗੰਦੇ ਪਾਣੀ ਦੀ ਨਾਲੀ ਓਪਨ ਨਹੀਂ ਮਿਲੇਗੀ। ਉਹ ਸਾਰਾ ਪਾਣੀ ਮੈਂ ਅੰਡਰਗਰਾਊਂਡ ਕਰ ਦਿੱਤਾ। ਅੰਡਰਗਰਾਊਂਡ ਕਰਕੇ ਇੱਕ ਮਤਲਬ ਪੁਆਇੰਟ ਬਣਾ ਕੇ ਬਾਹਰ ਟੋਭੇ ਵਿੱਚ ਸਾਰਾ ਪਾਣੀ ਪਾ ਤਾ। ਅਤੇ ਉਸ ਤੋਂ ਇਲਾਵਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰਾ ਪਿੰਡ ਇੱਕ ਐਸਾ ਹੈ, ਚਾਹੇ ਇਸ ਨੂੰ ਚੈੱਕ ਵੀ ਕਰਾਇਆ ਜਾ ਸਕਦਾ ਜਦੋਂ ਮਰਜ਼ੀ, ਵੀ ਮੇਰੇ ਪਿੰਡ ਵਿੱਚ ਇੱਕ ਵੀ ਗਲੀ ਜਿਹੜੀ ਹੈਗੀ ਆ ਹੁਣ ਕੱਚੀ ਨਹੀਂ, ਅਤੇ ਨਾ ਹੀ ਮੈਂ ਸਰਕਾਰ ਤੋਂ ਗਲੀਆਂ ਨਾਲੀਆਂ ਵਾਸਤੇ ਐਤਕੀਂ ਮੰਗ ਕਰਾਂਗਾ ਗ੍ਰਾਂਟ ਦੀ।
ਬਹੁਤ ਵਧੀਆ ਗੱਲ ਹੈ ਜੀ। ਇਹ ਵੀ ਜਾਣ ਕੇ ਬੜੀ ਖੁਸ਼ੀ ਹੋਈ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਜਿਹੜੀ ਆ ਗਲੀ ਤੇ ਨਾਲੀ ਕੱਚੀ ਨਹੀਂ ਹੈਗੀ। ਤੇ ਇੱਕ ਗੁਰਬਚਨ ਸਿੰਘ ਜੀ, ਹੋਰ ਗੱਲ ਪੁੱਛਣਾ ਚਾਹਾਂਗੇ, ਅੱਜ ਦੇ ਨੌਜਵਾਨਾਂ ਨੂੰ ਇੰਨਾ ਲੰਬਾ ਸਮਾਂ ਜੋੜ ਕੇ ਰੱਖਣਾ ਬੜੀ ਮੁਸ਼ਕਲ ਆ ਕਿ ਨੌਜਵਾਨ ਤਾਂ ਚਾਹੁੰਦੇ ਤਬਦੀਲੀ ਕਰੋ ਵੀ ਆਹ ਬਦਲਾ ਦਿਓ, ਬਦਲ ਦਿਓ, ਤੇ ਇੰਨੇ ਤੁਹਾਨੂੰ ਲੰਬੇ ਸਮੇਂ ਤੋਂ ਫਿਰ ਵੀ ਸਰਬਸੰਮਤੀ ਹੋਈ ਆ, ਉਹਦੇ ਵਿੱਚ ਨੌਜਵਾਨਾਂ ਦਾ ਵੀ ਹੱਥ ਹੋਊਗਾ। ਨੌਜਵਾਨਾਂ ਨਾਲ ਤੁਹਾਡਾ ਕਿੱਦਾਂ ਦਾ ਜਿਹੜਾ ਹੈਗਾ ਸੰਬੰਧ ਹੈਗਾ?
ਮੇਰੇ ਪਿੰਡ ਦੇ ਨੌਜਵਾਨ ਬੜੇ ਅਗਾਂਹ ਵਧੂ ਅਤੇ ਉੱਚੀ ਸੋਚ ਦੇ ਮਾਲਕ ਆ। ਹਮੇਸ਼ਾ ਹੀ ਜਿਹੜੇ ਉਹ ਖੇਡ ਵਿੱਚ ਅੱਗੇ ਰਹੇ ਆ ਅਤੇ ਹਮੇਸ਼ਾ ਹੀ ਗਰਾਊਂਡ ਵਿੱਚ ਸ਼ਾਮ ਨੂੰ ਉਹਨਾਂ ਦਾ ਬਿਲਕੁਲ ਆਉਣਾ ਜਾਣਾ ਰਹਿੰਦਾ ਹੈ। ਸੋ ਤੁਸੀਂ ਦੇਖਿਆ ਹੋਣਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਤਾਂ ਪਹਿਲਾਂ ਵੀ ਸਾਡੇ ਪਿੰਡ ਵਿੱਚ ਕ੍ਰਿਕਟ ਦੇ ਟੂਰਨਾਮੈਂਟ ਨੌਜਵਾਨ ਵੱਧ ਚੜ੍ਹ ਕੇ ਕਰਾਉਂਦੇ ਆ। ਨੌਜਵਾਨਾਂ ਨੂੰ ਆਪਣੇ ਨਾਲ ਤੁਰਨ ਦਾ ਮੁੱਖ ਕਾਰਨ ਇਹੀ ਹੈ ਕਿ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ, ਨੌਜਵਾਨ ਮੈਨੂੰ ਗਰਾਊਂਡ ਵਿੱਚ ਬੁਲਾ ਕੇ ਉੱਥੇ ਮੌਕੇ 'ਤੇ ਉਹਦੀ ਮੈਨੂੰ ਦੱਸ ਦੇਣੀ ਆ ਜੀ, ਸਰਪੰਚ ਸਾਹਿਬ, ਸਾਡੀ ਆਹ ਸਮੱਸਿਆ ਹੈਗੀ ਆ। ਜਿਵੇਂ ਕਿ ਉਹਨਾਂ ਨੇ ਮੰਗ ਕੀਤੀ ਸੀ ਪਿੰਡ ਵਿੱਚ ਜਿੰਮ ਦੀ, ਉਹਨਾਂ ਨੂੰ ਮੈਂ ਨੌਜਵਾਨਾਂ ਨੂੰ ਆਊਟਡੋਰ ਅਤੇ ਇਨਡੋਰ ਦੋਨੇ ਜਿੰਮਾਂ ਦੀ ਉਸਾਰੀ ਕਰਵਾਤੀ ਆ। ਹੁਣ ਜਿਹੜੇ ਨੌਜਵਾਨ ਦੀ ਮੁੱਖ ਮੰਗ ਸੀਗੀ ਉਹਨਾਂ ਦੀ ਕਿ ਗਰਾਊਂਡ ਨੂੰ ਬਣਾਇਆ ਜਾਵੇ। ਸੋ ਜਿਵੇਂ ਮੈਂ ਮੰਨਦਾ ਪਿਆ ਕਿ ਸਾਡੀ ਸਰਬਸੰਮਤੀ ਨਾਲ ਪੰਚਾਇਤ ਬਣੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਐਲਾਨ ਕੀਤਾ ਕਿ ਜਿਹੜੇ ਸਰਬਸੰਮਤੀ ਨਾਲ ਪੰਚਾਇਤਾਂ ਬਣੀਆਂ, ਉਹਨਾਂ ਨੂੰ ਅਸੀਂ ਇੱਕ ਇੱਕ ਸਟੇਡੀਅਮ ਪਿੰਡ 'ਚ ਬਣਾ ਕੇ ਦੇਵਾਂਗੇ ਹੋਰ ਸਹਾਇਤਾ ਨਾਲ ਨਾਲ। ਸੋ ਮੈਂ ਨੌਜਵਾਨਾਂ ਦੀ ਮੁੱਖ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਨੌਜਵਾਨਾਂ ਨੂੰ ਭਰੋਸਾ ਦਿਵਾਉਣਾ ਕਿ ਤੁਹਾਡੀ ਇਹ ਮੰਗ ਮੈਂ ਜਲਦੀ ਪੂਰਾ ਕਰਾਂਗਾ। ਨੌਜਵਾਨ ਜਿਹੜੇ ਹੈਗੇ ਆ ਸਾਡੇ ਪਿੰਡ ਦੇ ਨਸ਼ਿਆਂ ਤੋਂ ਦੂਰ ਆ ਅਤੇ ਪਿੰਡ ਦੇ ਵਿਕਾਸ ਵਿੱਚ ਮੇਰੇ ਨਾਲ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਮੇਰੇ ਨਾਲ ਤੋਰਨ ਦਾ ਕਾਰਨ ਇਹ ਹੈ ਕਿ ਮੈਂ ਹਰੇਕ ਨੌਜਵਾਨ ਨੂੰ ਰਾਹ ਗਲੀ ਜਦੋਂ ਵੀ ਆਉਂਦੇ, ਉਹਨਾਂ ਦੀ ਸਮੱਸਿਆ ਉੱਥੇ ਹੀ ਪੁੱਛ ਕੇ ਤਾਂ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਦਾ। ਮੈਂ ਆਪਣੇ ਨਾਲੋਂ ਕਦੀ ਵੀ ਉਹਨਾਂ ਨੂੰ ਛੋਟਾ ਹੋਵੇ ਜਾਂ ਬੜਾ ਹੋਵੇ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੂੰ ਆਪਣੇ ਬਰਾਬਰ ਦਾ ਸਮਝ ਕੇ ਉਹਨਾਂ ਨੂੰ ਮਾਣ ਦਿੱਤਾ।
ਸਰਪੰਚ ਸੁਖਵਿੰਦਰ ਕੌਰ ਜੀ, ਜਿੱਦਾਂ ਹੁਣ ਇਸ ਵਾਰ ਪੰਜਾਬ ਸਰਕਾਰ ਨੇ ਜਿਹੜਾ ਔਰਤਾਂ ਨੂੰ ਜਿਹੜਾ ਹੈਗਾ ਪੰਚਾਇਤੀ ਚੋਣਾਂ ਦੇ ਵਿੱਚ ਵੱਡਾ ਜਿਹੜਾ ਮਾਣ ਦਿੰਦੇ ਹੋਏ ਬਹੁਤ ਸਾਰੀਆਂ ਰਾਖਵੀਆਂ ਸੀਟਾਂ ਸੀਗੀਆਂ, ਇਹਦੇ ਲਈ ਤੁਸੀਂ ਕਿੱਦਾਂ ਸਮਝਦੇ ਆ ਕਿ ਔਰਤਾਂ ਨੂੰ ਜਿਹੜਾ ਹੈਗਾ ਆਪਣੇ ਆਪ ਨੂੰ ਸਮਾਜ ਦੇ ਵਿੱਚ ਸਿੱਧ ਕਰਨ ਲਈ ਕਿੰਨਾ ਕੁ ਯੋਗਦਾਨ ਮਿਲਦਾ ਹੈਗਾ?
ਸਰ, ਬਹੁਤ ਵਧੀਆ ਇਹ ਤਰੀਕਾ ਸਰਕਾਰ ਨੇ ਦਿੱਤਾ। ਔਰਤਾਂ ਨੂੰ ਵੀ ਬਾਹਰ ਨਿਕਲਣ ਦਾ ਮੌਕਾ ਦਿੱਤਾ, ਪੰਚਾਇਤਾਂ ਵਿੱਚ ਆਉਣ ਦਾ ਮੌਕਾ ਦਿੱਤਾ। ਸਰਪੰਚ ਬਣ ਕੇ ਹੀ ਪਤਾ ਲੱਗਦਾ ਵਾ ਪਿੰਡ ਦੇ ਕੰਮ, ਵਿਕਾਸ, ਜਿਹੜੀ ਹੋਰ ਸਮੱਸਿਆਵਾਂ ਕੀ ਹੁੰਦੀਆਂ ਅਤੇ ਉਹ ਕਿੱਦਾਂ ਕਰਨੀਆਂ ਚਾਹੀਦੀਆਂ, ਕਿੱਦਾਂ ਪਿੰਡ ਦਾ ਕੰਮ ਕਰਾਉਣਾ ਚਾਹੀਦਾ।
ਤੇ ਮੈਂ ਹੁਣ ਆਖਰ ਦੇ ਵਿੱਚ ਗੁਰਬਚਨ ਸਿੰਘ ਜੀ ਨੂੰ ਇਹ ਸਵਾਲ ਕਰਾਂਗਾ ਕਿ ਜਿਹੜੇ ਕੁਝ ਸੁਪਨੇ ਰਹਿ ਜਾਂਦੇ ਆ ਪਿਛਲੇ ਸਮੇਂ ਦੇ ਵਿੱਚ, ਤੁਸੀਂ ਸੰਮਤੀ ਨਾਲ ਪਰਿਵਾਰ ਨੂੰ ਮਾਣ ਬਖਸ਼ਿਆ ਲੋਕਾਂ ਨੇ, ਪਿੰਡ ਵਾਸੀਆਂ ਨੇ, ਇਹਦੇ ਵਿੱਚ ਤੁਸੀਂ ਪਿੰਡ ਵਾਸੀਆਂ ਲਈ ਤੇ ਨੌਜਵਾਨਾਂ ਲਈ ਵਿਸ਼ੇਸ਼ ਤੌਰ ਤੇ ਕੀ ਕਰਨ ਦਾ ਸੁਪਨਾ ਰੱਖਦੇ ਆ ਤੁਹਾਡਾ ਪਰਿਵਾਰ?
ਦੇਖੋ ਰਜਿੰਦਰ ਜੀ, ਵੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੈ ਕਿ ਨੌਜਵਾਨਾਂ ਦੀ ਜਿਹੜੀ ਮੁੱਖ ਮੰਗ ਆ, ਉਹ ਇੱਕ ਚੰਗੀ ਗਰਾਊਂਡ ਦੀ ਹੈ, ਤੇ ਮੇਰਾ ਵੀ ਇਹੀ ਹੈ ਕਿ ਹੈਗਾ ਵਿਚਾਰ ਵੀ ਮੁੱਖ ਯਾਨੀ ਜਿਹੜਾ ਕੰਮ ਹੈਗਾ ਵੀ ਮੈਂ ਇਹੀ ਕਰਾਂਗਾ ਤੇ ਜਿਹੜੇ ਬੱਚਿਆਂ ਦੀ ਮੁੱਖ ਮੰਗ ਹੈ, ਉਹਨੂੰ ਮੈਂ ਜ਼ਰੂਰ ਪੂਰਾ ਕਰੂੰਗਾ। ਦੂਸਰਾ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਗੰਦੇ ਪਾਣੀ ਦੇ ਗਲੀਆਂ ਦੀ ਸਮੱਸਿਆ ਜਿਹੜੀ ਉਹ ਮੇਰੇ ਪਿੰਡ ਦੀ ਲਗਭਗ ਖਤਮ ਹੋ ਚੁੱਕੀ ਹੈ। ਉਸ ਬਾਰੇ ਮੈਂ ਸਰਕਾਰ ਤੋਂ ਐਤਕੀਂ ਕੋਈ ਗ੍ਰਾਂਟ ਦੀ ਮੰਗ ਨਹੀਂ ਕਰਨੀ। ਸੋ ਐਤਕੀਂ ਜਿੱਦਾਂ ਵੀ ਇੱਕ ਪਿੰਡ 'ਚ ਕਮਿਊਨਿਟੀ ਸੈਂਟਰ ਤੇ ਸਟੇਡੀਅਮ ਦੀ ਉਸਾਰੀ ਤੇ ਇੱਕ ਜਿਸ ਤਰ੍ਹਾਂ ਸਾਡੇ ਤੁਸੀਂ ਸੋਸ਼ਲ ਮੀਡੀਆ 'ਤੇ ਪਿੰਡ ਦੇਖਦੇ ਹੋ ਕਿੰਨੇ ਸੁੰਦਰ ਬਣੇ ਆ। ਸੋ ਮੇਰੀ ਹੈ ਕਿ ਇਸ ਪੰਚਾਇਤ ਰਾਹੀਂ ਸਾਡੇ ਪਰਿਵਾਰ ਦੀ ਇਹੀ ਇੱਕ ਤਮੰਨਾ ਹੈਗੀ ਆ ਕਿ ਆਪਣੇ ਪਿੰਡ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦਾ ਖੂਬਸੂਰਤ ਪਿੰਡ ਬਣਾ ਕੇ ਇੱਕ ਮਾਡਲ ਵਜੋਂ ਪੇਸ਼ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹ ਵੀ ਇਸ ਤੋਂ ਸਿੱਖਿਆ ਲੈ ਕੇ ਤੇ ਪਿੰਡ ਦੇ ਵਿਕਾਸ ਲਈ ਤਤਪਰ ਰਹਿਣ ਜੀ।
ਧੰਨਵਾਦ ਸਰਪੰਚ ਸੁਖਵਿੰਦਰ ਕੌਰ ਜੀ, ਸਰਦਾਰ ਗੁਰਬਚਨ ਸਿੰਘ ਜੀ। ਦੋਸਤੋ, ਤੁਸੀਂ ਦੇਖਿਆ ਕਿ ਜਿਹੜਾ ਪਿਆਰ ਆ, ਜਿਹੜਾ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਦੀ ਇੱਕ ਜਜ਼ਬਾ ਹੈਗਾ, ਜਿਹੜਾ ਲੋਕਾਂ ਦੀ ਭਲਾਈ ਦੇ ਲਈ ਪਿੰਡ ਦਾ ਜਿਹੜਾ ਚੌਂਪੱਖੀ ਵਿਕਾਸ ਕਰਨ ਦਾ ਜਜ਼ਬਾ ਹੈਗਾ, ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਉਸ ਦਾ ਜਿਹੜਾ ਹੈਗਾ ਫਲ ਲੋਕ ਦਿੰਦੇ ਹਨ। ਤੇ ਜੇਕਰ ਕੋਈ ਪਰਿਵਾਰ ਪੰਜਵੀਂ ਵਾਰ ਸਰਬਸੰਮਤੀ ਦੇ ਨਾਲ, ਪੰਜਵੀਂ ਵਾਰ ਜਿਹੜੀ ਹੈ ਇਹ ਵਾਰੀ ਹੈਗੀ ਹੈ 2024 ਦੇ ਵਿੱਚ ਪੰਚਾਇਤੀ ਚੋਣਾਂ 'ਚ ਸਰਪੰਚ ਚੁਣਿਆ ਜਾਣਾ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਵੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਲਈ ਇਹ ਮਿਸਾਲ ਵੀ ਹੈ ਕਿ ਜੇ ਆਪਾਂ ਲੋਕਾਂ ਲਈ ਕੰਮ ਕਰਦੇ ਹਾਂ ਤੇ ਲੋਕ ਵੀ ਸਾਡਾ ਪੂਰੀ ਤਰ੍ਹਾਂ ਮਾਣ ਰੱਖਦੇ ਹਨ। ਤੇ ਆਸ ਕਰਦੇ ਹਾਂ ਕਿ ਸਰਪੰਚ ਸੁਖਵਿੰਦਰ ਕੌਰ ਜੀ ਤੇ ਸਰਦਾਰ ਗੁਰਬਚਨ ਸਿੰਘ ਜੀ ਦੇ ਜਿਹੜਾ ਇਹਨਾਂ ਦੇ ਪਰਿਵਾਰ ਤੇ ਪਿੰਡ ਵਾਸੀਆਂ ਨੇ ਮਾਣ ਕੀਤਾ, ਇਹ ਉਸ ਤੇ ਪੂਰਾ ਉਤਰਦੇ ਹੋਏ ਉਹਨਾਂ ਸਾਰਿਆਂ ਸੁਪਨਿਆਂ ਨੂੰ ਪੂਰਾ ਕਰਨਗੇ। ਤੇ ਇਸੇ ਤਰ੍ਹਾਂ ਆਸ ਕਰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਭਾਈਚਾਰਾ ਬਣਿਆ ਰਹੇ, ਮੁਹੱਬਤਾਂ ਬਣੀਆਂ ਰਹਿਣ ਔਰ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲਦੇ ਰਹਿਣ। ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ, ਹੁਸ਼ਿਆਰਪੁਰ ਦੇ ਪਿੰਡ ਗੁਲਿੰਡ ਤੋਂ, ਤੇ ਮੇਰੇ ਨਾਲ ਸਨ ਕੈਮਰਾਮੈਨ ਰਾਹੁਲ ਜੀ ਅਤੇ ਰਣਜੀਤ ਕੁਮਾਰ ਜੀ। ਦੋਵਾਂ ਦਾ ਬਹੁਤ ਬਹੁਤ ਧੰਨਵਾਦ।